ਪਹਿਲੇ ਮੈਂ ਜੋ ਸੋਚਦੀ ਸੀ ਨਾ, ਉਹ ਸਭ ਗਲਤ ਸੀ। ਮੰਮੀ ਹੁਣਾਂ ਦਾ ਸੁਭਾਅ ਬੜਾ ਵਧੀਆ ਹੈ।
ਹੂੰ ਹੂੰ ਨਹੀਂ, ਇਹ ਗੱਲ ਤਾਂ ਹੈ।
ਮੰਮੀ ਦਾ ਫੋਨ ਵੀ ਆਇਆ ਸੀ, ਮੰਮੀ ਮੈਨੂੰ ਪੁੱਛਣ ਦੇ ਸੀ, ਦੀਪ ਕਿੱਦਾਂ ਹੁਣ ਘਰ ਦਾ ਮਾਹੌਲ ਵਗੈਰਾ? ਮੈਂ ਕਿਹਾ ਮੰਮੀ ਮਾਹੌਲ ਤੇ ਬਹੁਤ ਵਧੀਆ।
ਨਹੀਂ, ਮੈਂ ਤਾਂ ਹੁਣ ਵਿਹਲੀ, ਮੈਂ ਨੀ ਕੋਈ ਕੰਮ ਧੰਦਾ ਕਰਦੀ ਹੁੰਦੀ। ਜੇ ਹੁਣ ਸੁੱਖ ਨਾਲ ਲਿਆ ਤਾਂ ਕਦੋਂ ਲੈਣਾ ਵਾ? ਰੋਟੀ ਪਕਾ ਦਿੰਦੀ ਆ, ਝਾੜੂ ਪੋਚਾ ਕਰ ਲੈਂਦੀ ਆ, ਸਾਰੇ ਕੰਮ ਧੰਦੇ ਐ ਟਾਈਮ ਨਾਲ ਕਰਕੇ ਵਿਹਲੀ ਹੋ ਜਾਂਦੀ ਆ। ਚੱਲ ਫੇਰ ਤਾਂ ਫਰਕ ਪੈ ਗਿਆ ਇਹਦੇ ਵਿੱਚ। ਮੈਂ ਸ਼ਹਿਰ ਜਾ ਕੇ ਕਿਤੇ ਮਨ ਮਰਜ਼ੀਆਂ ਨਾ ਕੀਤੀਆਂ ਹੋਣ, ਉਦਾਂ ਤਾਂ ਹੁਣ ਜੀ ਜੀ ਕਰਦੀ ਫਿਰਦੀ ਆ।
ਨਹੀਂ, ਬੜਾ ਫਰਕ ਪੈ ਗਿਆ ਅੱਗੇ ਨਾਲੋਂ। ਹੁਣ ਜਦੋਂ ਦੇ ਮਾਸੀ ਜੀ ਹੋ ਕੇ ਗਏ ਆ ਨਾ, ਵਾਹਵਾ ਮੱਤ ਆ ਗਈ ਆ ਹੁਣ ਨਹੀਂ।
ਆਹੋ। ਚੱਲ ਕੋਈ ਗੱਲ ਨੀ, ਅਕਲ ਆਉਣੀ ਚਾਹੀਦੀ ਆ ਧੀਏ, ਘਰ ਏਦਾਂ ਨੀ ਗੇ ਚੱਲਦੇ।
ਜਾਂਦਾ ਹੁਣ ਤੂੰ ਮੈਨੂੰ ਆਣ ਕੇ ਕਹਿ ਤੇ ਦਿੱਤਾ, ਹੁਣ ਮੇਰਾ ਮਨ ਕਰਨ ਲੱਗ ਪਿਆ ਚੱਲ ਮੈਂ ਜਾਊਂਗੀ।
ਮੰਮੀ ਨਾਲ ਮੈਂ ਆਪੇ ਗੱਲ ਕਰ ਲਊ, ਮੰਮੀ ਡੈਡੀ ਨਾਲ, ਵੀਰ ਜੀ ਨਾਲ ਵੀ ਮੈਂ ਆਪੇ ਕਰ ਲੂੰਗੀ, ਕੋਈ ਨਹੀਂ।
ਨਹੀਂ, Lakhbir ਨੇ ਨੀ ਕੁਛ ਕਹਿਣਾ, ਪਰ ਇਹ ਹੈ ਕਿ ਉਹਨਾਂ ਨੂੰ ਕਵਾਂਗੇ ਨਾ ਕਿ ਸਾਨੂੰ ਛੱਡਣ ਉਹ ਚਲੇ ਜਾਣਗੇ ਤੇ ਬਾਅਦ ਚ ਲੈਣ ਵੀ ਚੱਲ।
ਆਹੋ, ਕੋਈ ਨਹੀਂ, ਮੰਮੀ ਨੇ ਵੀ ਨਹੀਂ ਕੁਛ ਕਹਿਣਾ।
ਦੀਪ,
ਹਾਂਜੀ।
ਇੱਧਰ ਆ, ਬਹਿ, ਗੱਲ ਸੁਣ।
ਹਾਂਜੀ।
ਮੇਰੀ ਗੱਲ ਸੁਣੋ, ਮੈਨੂੰ ਤੇ ਸੂਟ ਵਿਖਾਏ ਨਹੀਂ ਜਿਹੜੇ ਲਏ ਆ।
ਤੁਹਾਨੂੰ ਵਿਖਾਏ ਨੀ ਮੈਂ ਸੂਟ?
ਕਦੋਂ ਵਿਖਾਏ ਆ? ਤੁਹਾਨੂੰ ਛੱਡ ਕੇ ਤੇ ਮੈਂ ਚੱਲ ਗਿਆ ਇੱਥੇ, ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਠੀਕ ਹੀ ਸੂਟ ਹੁਣੇ ਵਿਖਾ ਦਿੰਨੀ ਆ।
ਵਿਖਾਏ ਸੀ, ਲੈ ਕੇ ਕੀ ਆਈ ਆ?
ਇੱਕ ਤੇ ਆਹ ਸੂਟ ਲੈ ਕੇ ਆਈ ਸੀ ਤੇ ਇੱਕ ਹੋਰ ਲੈ ਕੇ ਆਈ। ਇਹ ਥੋੜਾ ਨੋਰਮਲ ਚ ਆ ਤੇ ਉਹ ਥੋੜਾ ਵਧੀਆ ਚ ਸੀ, ਤੇ ਉਹ ਨਵ ਗਈ ਸੀ ਸੀਨੇ ਦੇਣ ਸੂਟ ਤੇ ਮੈਂ ਉਹਨੂੰ ਭੇਜਤਾ।
ਅੱਛਾ, ਇੱਕ ਭੇਜ ਵੀ ਦਿੱਤਾ ਵਾ?
ਤੇ ਆਹੋ, ਫਿਰ ਉਹ ਕਹਿੰਦੀ ਸੀ ਭਾਬੀ ਇੱਕ ਇੱਕ ਸਵਾ ਲੈਣੇ ਆ ਤੇ ਬਾਕੀ ਫਿਰ ਦੂਜਾ ਬਾਅਦ ਚ ਦੇਵਾਂਗੇ, ਕਿਉਂਕਿ ਟੇਲਰ ਫਿਰ ਉਹਨਾਂ ਕੋਲ ਟਾਈਮ ਇੰਨਾ ਕੁ ਹੁੰਦਾ ਹੈ।
ਕੱਪੜਾ ਠੀਕ ਵਾ?
ਹਾਂ, ਕੱਪੜਾ ਵਧੀਆ ਹੈ। ਆਹ ਤਾਂ ਮੈਨੂੰ ਪਸੰਦ ਆਇਆ ਸੀ, ਇਹ ਨੋਰਮਲ ਚ ਆ ਤੇ ਵਧੀਆ ਵਾਲਾ ਦੇ ਆਏ। ਪਤਾ ਕੀ ਗੱਲ ਹੁੰਦੀ, ਹੁਣ ਮੈਂ ਪਹਿਲੀ ਵਾਰ ਉਹਦੇ ਕੋਲ ਕੱਪੜਾ ਸਵਾਉਣ ਲੱਗੀ ਆ। ਕਈ ਵਾਰ ਨਾ ਟੇਲਰ ਫਿਟਿੰਗ ਚ ਬੜਾ ਕਰ ਦਿੰਦੇ ਆ। ਹੁਣ ਇੱਕ ਸੂਟ ਸਵਾਉਂਗੀ, ਜੇ ਉਹਨਾਂ ਨੇ ਵਧੀਆ ਸਾਰਾ ਸਟਿਚ ਕੀਤਾ ਫਿਰ ਆ ਵੀ ਸੂਟ ਦੇ ਦਾਂਗੇ।
ਵੈਸੇ ਤੂੰ ਉਲਟਾ ਕੰਮ ਕਰਨ ਡਈ ਆ।
ਕਾਹਦਾ?
ਲੋਕੀ ਪਹਿਲਾਂ ਮਾੜਾ ਸੂਟ ਸਵਾ ਕੇ ਵੇਖਦੇ ਆ ਤੇ ਤੂੰ ਪਹਿਲਾਂ ਹੀ ਵਧੀਆ ਦੇ ਆਈ ਸੀਨੇ ਨੂੰ।
ਉਹ ਨਹੀਂ, ਨਵਦੀਪ ਕਹਿੰਦੀ ਸੀ ਕਿ ਨਹੀਂ ਭਾਬੀ ਬੜੇ ਵਧੀਆ ਸੀਂਦੇ ਆ। ਇਹ ਨਾ ਥੋੜਾ ਮਹੀਨੇ ਕੁ ਤੱਕ ਪੈਣ ਵਾਲਾ ਸੀ, ਥੋੜਾ ਕੱਪੜਾ ਗਰਮ ਆ, ਤੁਹਾਨੂੰ ਪਤਾ ਹੀ ਹੈ ਸਿਆਲ ਆਉਣ ਡਿਆ।
ਉਹ ਕਹਿਣ ਨੂੰ ਤਾਂ ਸਾਰੇ ਕਹਿੰਦੇ ਆ ਨਾ,
ਹੂੰ, ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਦੇਖ ਲੈਂਦੇ ਆ ਤੇ ਫਿਰ ਦੁਬਾਰਾ ਨਹੀਂ ਤੇ ਕੋਈ ਹੋਰ ਵੇਖ ਲਾਂਗੇ ਟੇਲਰ, ਜੇ ਉਹਨੇ ਨਹੀਂ ਸਹੀ ਸੀਤੇ।
ਹਰ ਇੱਕ ਨੂੰ ਸੂਟ ਨਹੀਂ ਕਰਦਾ ਹੁੰਦਾ ਕੋਈ ਟੇਲਰ।
ਉੱਦਾਂ ਤੇ ਮੰਮੀ ਵੀ ਉਹਦੇ ਕੋਲ ਸਵਾਉਂਦੀ, ਨਵਦੀਪ ਵੀ ਉਹਦੇ ਕੋਲ ਸਵਾਉਂਦੀ ਹੈ, ਮੇਰਾ ਥੋੜਾ ਉਹਨੇ ਮਾੜਾ ਸੀਣਾ ਦੱਸ।
ਚਲੋ ਕੀ ਪਤਾ, ਵੇਖਦੇ ਘੜੀ ਕੀ ਬਣਦਾ।
ਆਹੋ।
ਹੂੰ, ਚੱਲ ਇਹ ਵੀ ਚੰਗਾ ਹੋ ਗਿਆ ਵੈਸੇ ਜਿਹੜਾ ਤੈਨੂੰ ਲੈ ਤਾ, ਨਹੀਂ ਤੂੰ ਫੇਰ ਮੇਰੀ ਜਾਨ ਖਾਣੀ ਸੀ। ਮੇਰੇ ਵਾਰੀ ਤੇਰੇ ਕੋਲ ਪੈਸੇ ਨਿਕਲੇ ਨਹੀਂ।
ਨਹੀਂ ਨਹੀਂ, ਹੁਣ ਜੇ ਮੈਂ ਇਹੋ ਜਿਹੀਆਂ ਗੱਲਾਂ ਲੈ ਕੇ ਬੈਠਾਂਗੀ ਨਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਮੰਮੀ ਉਹਨਾਂ ਨੇ ਮੈਨੂੰ ਬੜਾ ਵਧੀਆ ਲੱਗਾ ਕਿ ਉਹਨਾਂ ਨੇ ਤੁਹਾਨੂੰ ਇੰਨੀ ਗੱਲ ਕਹੀ ਹੈ ਕਿ ਜੇ ਨਵਦੀਪ ਨੂੰ ਲੈ ਕੇ ਦੇਣੇ ਆ ਤੇ ਦੀਪ ਨੂੰ ਵੀ ਲੈ ਕੇ ਦਿਓ ਸੂਟ।
ਹੂੰ
ਇਹ ਗੱਲ ਮੈਨੂੰ ਬੜੀ ਵਧੀਆ ਲੱਗੀ।
ਹੂੰ, ਚੱਲ ਵਧੀਆ ਹੋ ਗਿਆ।
ਪਹਿਲੇ ਮੈਂ ਜੋ ਸੋਚਦੀ ਸੀ ਨਾ, ਉਹ ਸਭ ਗਲਤ ਸੀ। ਮੰਮੀ ਹੁਣਾਂ ਦਾ ਸੁਭਾਅ ਬੜਾ ਵਧੀਆ ਹੈ।
ਹੂੰ ਹੂੰ ਨਹੀਂ, ਇਹ ਗੱਲ ਤਾਂ ਹੈ।
ਮੰਮੀ ਦਾ ਫੋਨ ਵੀ ਆਇਆ ਸੀ, ਮੰਮੀ ਮੈਨੂੰ ਪੁੱਛਣ ਦੇ ਸੀ, ਦੀਪ ਕਿੱਦਾਂ ਹੁਣ ਘਰ ਦਾ ਮਾਹੌਲ ਵਗੈਰਾ? ਮੈਂ ਕਿਹਾ ਮੰਮੀ ਮਾਹੌਲ ਤੇ ਬਹੁਤ ਵਧੀਆ ਹੁਣ। ਮੈਂ ਕਿਹਾ ਮੈਂ ਤੇ ਸੂਟ ਬਣਾ ਕੇ ਲੈ ਕੇ ਆਈ ਹਾਂ। ਤੇ ਮੰਮੀ ਸਗੋਂ ਹੱਸਣ ਦੇ ਸੀ, ਕਹਿੰਦੇ ਇੱਥੇ ਤੇ ਜੀਨਾਂ ਤੇਰੇ ਕੋਲ ਪੈਂਦੀਆਂ ਸੀ, ਹੁਣ ਸੂਟ ਬਣਾ ਕੇ ਲਿਆਈ। ਮੈਂ ਕਿਹਾ ਹੁਣ ਏਦਾਂ ਹੀ ਆ ਫਿਰ, ਪਿੰਡਾਂ ਵਾਲਾ ਸਿਸਟਮ ਸਾਰਾ ਅਪਣਾਉਣਾ ਪੈਣਾ, ਕੀ ਕਰਨਾ।
ਚੱਲ ਯਾਰ, ਉਹਨਾਂ ਦੀ ਵੀ ਜਾਨ ਸੌਖੀ ਰਹੂਗੀ। ਰਹਿਣਾ ਉਹਨਾਂ ਨੇ ਵੀ ਘਰ ਚ ਇਕੱਲੇ ਆ, ਡੈਡੀ ਬਾਹਰ ਆ। ਤੇ ਜੇ ਉਹਨਾਂ ਨੇ ਇਦਾਂ ਤੰਗੀ ਪਰੇਸ਼ਾਨੀ ਰਹਿਣੀ ਆ, ਕਦੀ ਫੋਨ ਚਲ ਗਿਆ, ਕਦੀ ਇਦਾਂ ਹੋ ਗਿਆ, ਕਦੀ ਉਦਾਂ ਹੋ ਗਿਆ, ਵੀ ਆ ਜਾ ਕੇ ਮੇਰੇ ਮਾਵਾਂ ਦਾ ਜਿਹੜਾ ਵਾ ਕੁੜੀਆਂ ਨਾਲ ਜ਼ਿਆਦਾ ਹੁੰਦਾ।
ਇਹ ਤੇ ਹੈ।
ਮਾਵਾਂ ਨੂੰ ਬੜਾ ਹੁੰਦਾ ਵੀ ਕੁੜੀਆਂ ਜਿੱਥੇ ਵੀ ਰਹਿਣ ਸੁਖੀ ਰਹਿਣ, ਖਾਸ ਕਰਕੇ ਆਪਣੇ ਸਹੁਰੇ ਪਰਿਵਾਰ 'ਚ।
ਸੁਖੀ ਰਹਿਣ। ਹਾਂ, ਇਹ ਤੇ ਹੈ।
ਵੀ ਜੇ ਕੁੜੀਆਂ ਨੂੰ ਅੱਜ ਕੱਲ੍ਹ ਸਹੁਰਾ ਪਰਿਵਾਰ ਚੰਗਾ ਮਿਲ ਜੇ ਨਾ, ਤਾਂ ਸਮਝ ਲਓ ਕਿ ਉਹਨਾਂ ਨੇ ਕੋਈ ਮੋਤੀ ਪੋਨੀ ਕੀਤੇ ਆ।
ਮੋਤੀ ਪੁੰਨਾ ਉਹ ਤੇ ਹੈ ਹੀ ਆ ਅੱਜ ਕੱਲ੍ਹ। ਨਹੀਂ, ਮੰਮੀ ਇਸ ਗੱਲੋਂ ਬੜੇ ਖੁਸ਼ ਆ ਕਿ ਚਲੋ ਵਧੀਆ ਸਾਰਾ ਪਰਿਵਾਰ ਜਦੋਂ ਆਪ ਵੀ ਲੱਭਿਆ ਸੀ, ਪਰ ਵਧੀਆ ਹੈ ਕਿ ਸਾਨੂੰ ਇੰਨੀ ਕੋਈ ਹੁਣ ਟੈਨਸ਼ਨ ਨਹੀਂ ਹੈਗੀ ਹੈ ਨਾ।
ਹੂੰ।
ਹੁਣ ਗਾਂਹ ਵੀ ਕਹਿੰਦੇ ਸੀ ਕਿ ਜਿਵੇਂ ਉਹ ਕਹਿੰਦੇ ਆਪਣੀ ਫੈਮਿਲੀ ਦੇ, ਜਿਵੇਂ ਉਹ ਜਿੰਨਾ ਰਚਨਾ ਤੁਸੀਂ ਹੈ, ਉਹਨਾਂ ਦੇ ਅਕੋਰਡਿੰਗ ਹੀ ਚੱਲਿਓ ਜਿੱਦਾਂ ਮਰਜ਼ੀ।
ਇਹ ਗੱਲ ਤਾਂ ਹੈ, ਬਾਕੀ ਆਪਣੇ ਕਰਮਾਂ ਦੀਆਂ ਗੱਲਾਂ, ਕਰਮਾਂ ਦੀਆਂ ਗੱਲਾਂ ਹੁੰਦੀਆਂ ਘਰ ਤੱਕ।
ਹੂੰ।
ਬਾਕੀ ਜਿਹੜਾ ਆਪਣੇ ਮੂੰਹ 'ਚੋਂ ਬੋਲ ਕੱਢਣਾ ਉਹ ਤੇ ਆਪਣੇ ਹੱਥ ਵੱਸ ਹੀ ਹੈ ਨਾ, ਕਿ ਅਸੀਂ ਕੀ ਬੋਲਣਾ ਵਾ ਤੇ ਕੀ ਨਹੀਂ, ਜਾਂ ਕੀ ਗੱਲ ਕਰਨੀ ਹੈ।
ਉਹ ਫਿਰ ਤਾਂ ਕਰਕੇ। ਹਾਂ,
ਜੇ ਫਿਰ ਵੀ ਅਸੀਂ ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰਾਂਗੇ, ਫਿਰ ਗੱਲ ਹੀ ਨਾ ਬਣਦੀ ਫਿਰ।
ਹੁਣ ਮੰਮੀ ਇਹ ਤੇ ਹੈ ਗੱਲ, ਤਾਂ ਹੀ ਨਾ ਹੁਣ ਮੈਂ ਚੱਲ ਦੋ ਸੂਟ ਲਿਆਂਦੇ ਆ।
ਹੂੰ।
ਹੁਣ ਮੰਮੀ ਕਹਿੰਦੇ ਸੀ ਕਿ ਗਾਂਹ ਤੈਨੂੰ ਭਾਰੇ ਬਣਾ ਕੇ ਦੇਵਾਂਗੇ ਮਾਸੀ ਦੇ ਮੁੰਡੇ ਦੇ ਵਿਆਹ ਤੇ, ਪਹਿਲੀ ਵਾਰ ਤੂੰ ਕੋਈ ਵਿਆਹ ਵੇਖਣਾ ਵਿਆਹ ਤੋਂ ਬਾਅਦ, ਤੇ ਫਿਰ ਉੱਥੇ ਸਾਰਿਆਂ ਨੇ ਪੁੱਛਣਾ ਕਿ ਉਹ ਤੁਹਾਡੀ ਨੂੰਹ ਹੈ, ਤੁਹਾਡੀ ਨੂੰਹ ਹੈ, ਤੇ ਫਿਰ ਚੰਗੇ ਨਹੀਂ ਲੱਗੀਦਾ।
ਅੱਛਾ।
ਮੈਂ ਕਿਹਾ ਚੱਲ ਉਹ ਸੂਟ ਬਾਅਦ ਚ ਬਣਾ ਕੇ ਲਿਆਵਾਂਗੇ।
ਉਹ ਨਾਲੇ ਪਹਿਲੀ ਵਾਰ ਮਿਲਣਾ ਉਹਨਾਂ ਨੂੰ ਸਾਰਿਆਂ ਨੂੰ।
ਹਾਂ, ਪਹਿਲੀ ਵਾਰੀ ਮਿਲਣਾ। ਤੇ ਕੱਲ ਫਿਰ ਚਲੋ ਪੈਸੇ ਵੀ ਬਚ ਗਏ।
ਹੂੰ।
ਚਲੋ ਮੰਮੀ ਹੁਣਾਂ ਨੂੰ ਇਹ ਹੋਇਆ ਕਿ ਚਲ ਮੈਂ ਨਹੀਂ ਗਈ, ਇਹ ਦੋਨੇ ਗਈਆਂ ਸੀ ਤੇ ਦੋਨੇ ਸਿਆਣਪ ਵਰਤੀ, ਦੋਨਾਂ ਨੇ ਪੈਸੇ ਬਚਾ ਕੇ ਲਿਆਈਆਂ। ਨਹੀਂ ਤੇ ਤੁਹਾਨੂੰ ਪਤਾ ਸੂਟਾਂ 'ਚ 5000 ਦਾ ਲੈ ਲਓ, 6 ਦਾ ਲੈ ਲਓ, ਜਿੰਨੇ ਮੰਗ ਲਏ ਉਹਨੇ ਦੇਣੇ ਪੈਂਦੇ ਆ, ਤੇ ਬਾਅਦ 'ਚ ਆ ਜਾ ਕੇ ਕੱਪੜਾ ਨਹੀਂ ਸਹੀ ਨਿਕਲਦਾ।
ਉਹ ਇਹਨਾਂ ਚੀਜ਼ਾਂ 'ਚ ਇਹਨਾਂ ਚੀਜ਼ਾਂ 'ਚ ਕਿਹੜਾ ਕੋਈ ਤੋਲ ਮੋਲ ਹੁੰਦਾ।
ਉਹੀ ਤੇ ਗੱਲ ਆ ਕਿ ਫਿਰ ਕੱਪੜਾ ਵੀ ਕੱਪੜਿਆਂ ਮੂੰਹ ਹੀ ਹਿਲਦਾ।
ਇੱਕ ਡਾਕਟਰ ਦਾ ਤੇ ਇੱਕ ਕੱਪੜੇ ਵਾਲੇ ਦਾ ਮੂੰਹ ਹੀ ਹਿਲਦਾ ਕਿ ਨਾ ਬੰਦਾ ਕੀ ਲੈਸ ਕਰ ਲੇਦਾ ਕੀ ਨਹੀਂ। ਅਗਲੇ ਨੇ ਪਹਿਲਾਂ ਹੀ ਵੱਡਾ ਵੱਡਾ ਲਿਖ ਕੇ ਲਾਇਆ ਹੁੰਦਾ ਫਿਕਸ ਰੇਟ, ਤੇ ਨਾ ਬੰਦਾ ਗੱਲ ਕਰਨ ਜੋਗਾ ਨਾ ਕੁਛ।
ਫਿਕਸ ਰੇਟ। ਚਲੋ ਕੋਈ ਨਹੀਂ, ਹੁਣ ਬਣ ਗਏ ਸੂਟ, ਕੋਈ ਗੱਲ ਨਹੀਂ। ਹੁਣ ਫਿਰ ਮੈਂ ਰੋਟੀ ਬਣਾ ਦਾਂ?
ਨਹੀਂ, ਹੁਣ ਨਹੀਂ ਮਨ ਨਹੀਂ ਆਇਆ ਖਾਣ ਨੂੰ।
ਚੱਲ ਫਿਰ ਏਦਾਂ ਕਰਦੀ ਹਾਂ, ਸ਼ਿਕੰਜਵੀ ਬਣਾ ਕੇ ਲਿਆਉਂਦੀ ਹਾਂ, ਗਰਮੀ ਬਥੇਰੀ, ਤੁਸੀਂ ਬਾਹਰੋਂ ਆਏ ਹੋ ਤੇ ਫਿਰ ਆਹੋ ਬਣਾ ਦੂੰ।
ਚੱਲ ਉਹ ਲਿਆ ਦੇ ਮੈਨੂੰ, ਸ਼ਿਕੰਜਵੀ ਲਿਆ ਦੇ। ਚੱਲ ਉਹ ਪੀ ਲੈਂਦੇ ਹਾਂ।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਵਧੀਆ, ਤੁਸੀਂ ਸੁਣਾਓ? ਹੋਰ ਵਿਆਹ ਦੀਆਂ ਤਿਆਰੀਆਂ ਹੋ ਗਈਆਂ ਪੂਰੀਆਂ? ਹਾਂ, ਦੱਸਣ ਡਈ ਸੀ ਨਵਦੀਪ। ਚਲੋ ਵਧੀਆ ਵਾ ਕੇ। ਕੋਈ ਨੀ ਕੋਈ ਨੀ, ਪਹਿਲਾਂ ਹੀ ਘਲਾ ਦੂੰਗੀ। ਹੋਰ ਭਾਜੀ ਨੂੰ ਠੀਕ ਠਾਕ? ਅੱਛਾ ਅੱਛਾ, ਠੀਕ ਆ। ਹਾਂ, ਮੇਰੀ ਨੂੰਹ ਵੀ ਠੀਕ ਠਾਕ ਆ। ਆਹੋ, ਤਾਂ ਕੰਮ ਧੰਦਾ ਹੁਣ ਘਰਾਂ ਦਾ ਕਰਨਾ ਹੀ ਆ। ਸਿਖਾਲਤੀ ਆ ਜਾਚ, ਚੰਡਤੀ ਆ ਹੁਣ ਇੱਕ ਵਾਰ।
ਨੀ ਭੈਣਾ, ਹੁਣ ਰੋਟੀ ਪਾਣੀ ਦਾ ਕੀ, ਹੁਣ ਤੇ ਡੰਗਰਾਂ ਵੱਲ ਵੀ ਕੰਮ ਕਰ ਆਉਂਦੀ ਆ ਝਾੜੂ ਦਾ। ਆਹੋ, ਏਦਾਂ ਹੀ ਜਾਚ ਆਉਂਦੀ ਆ। ਅਸੀਂ ਕਿੰਨਾ ਕੁ ਚਿਰ ਕਰਕੇ ਦੇਣਾ ਵਾ, ਕੱਲ ਨੂੰ ਇਹਨਾਂ ਤੇ ਜ਼ਿੰਮੇਵਾਰੀ ਪੈਣੀ ਆ। ਆਹੋ, ਤੇ ਭੈਣ ਤੇ ਤੁਹਾਡੀ ਆ ਫਿਰ ਮੈਂ। ਆਹੋ, ਫਿਰ ਉਹਨੂੰ ਵੀ ਚਾਅ ਸੀ ਨਾ ਪਿੰਡ ਵਿੱਚ ਵਿਆਹ ਕਰਾਉਣ ਦਾ, ਤੇ ਮੈਂ ਫਿਰ ਆਪਣੇ ਰੰਗ ਦੇ ਵਿਖਾਲਣੇ ਸੀ। ਠੀਕ ਠੀਕ ਆ, ਕੋਈ ਨਹੀਂ, ਆਇਓ, ਰੋਟੀ ਉਹਦੇ ਹੱਥਾਂ ਦੀ ਖਵਾ ਲੂੰ ਤੁਹਾਨੂੰ ਹੁਣ। ਨਹੀਂ ਨਹੀਂ, ਬੜਾ ਸਵਾਦ ਰੋਟੀ ਪਾਣੀ ਬਣਾਉਂਦੀ ਜੇ ਹੁਣ, ਨਵਦੀਪ ਨੇ ਦੱਸਤੀ ਸਾਰੀ ਜਾਚ। ਨਹੀਂ, ਮੈਂ ਤਾਂ ਹੁਣ ਵਿਹਲੀ, ਮੈਂ ਨੀ ਕੋਈ ਕੰਮ ਧੰਦਾ ਕਰਦੀ ਹੁੰਦੀ। ਜੇ ਹੁਣ ਸੁੱਖ ਨਾਲ ਲਿਆ ਤਾਂ ਕਦੋਂ ਲੈਣਾ ਵਾ? ਰੋਟੀ ਪਕਾ ਦਿੰਦੀ ਆ, ਝਾੜੂ ਪੋਚਾ ਕਰ ਲੈਂਦੀ ਆ, ਸਾਰੇ ਕੰਮ ਧੰਦੇ ਐ ਟਾਈਮ ਨਾਲ ਕਰਕੇ ਵਿਹਲੀ ਹੋ ਜਾਂਦੀ ਆ। ਤੇ ਚੰਗਾ ਮਖੌਲ ਨਾ ਕਰ ਬਹੁਤੇ। ਤੂੰ ਸੁਣਾ, ਬੱਚੇ ਨੇ ਕਦੋਂ ਆਉਣਾ ਬਾਹਰੋਂ? ਅੱਛਾ, ਠੀਕ ਠੀਕ ਆ। ਕੋਈ ਨੀ, ਮਾਰੂੰਗੀ ਫੇਰਾ ਵਿਆਹ ਤੋਂ ਪਹਿਲਾਂ ਇੱਕ ਵਾਰਾਂ, ਫਿਰ ਵਿਆਹ ਤੇ ਆ ਜਾਂਗੇ। ਹਾਂ, ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਤੇਰਾ ਕੀ ਇਰਾਦਾ ਸੀ ਵੀ ਨਹੁੰ ਨੂੰ ਮੈਂ ਏਦਾਂ ਹੀ ਬਿਠਾ ਕੇ ਖਵਾਲਣੀਆਂ ਵਾ? ਮੈਂ ਵੀ ਕਾਲੀ ਰਮਨ ਆ, ਉਹ ਪਕਾਊਗੀ ਤੇ ਮੈਂ ਬਹਿ ਕੇ ਖਾਊਂਗੀ। ਤੈਨੂੰ ਕੀ ਪਤਾ ਕਿੱਦਾਂ ਕਿੱਦਾਂ ਦੇ ਕੰਮ ਕਰਦੀ ਸੀ ਇਹ। ਮਸਾਂ ਇਹਨੂੰ ਜਾਚ ਸਿਖਾਲੀ ਆ ਰੋਟੀ ਪਾਣੀ ਦੀ। ਹੁਣ ਨਾ ਮੈਂ ਰਸੋਈ 'ਚ ਵੜੀ, ਹੁਣ ਤੇ ਰੋਟੀ ਪਾਣੀ ਦਾ ਕੰਮ ਸਾਰਾ ਇਹੋ ਹੀ ਕਰੂਗੀ, ਭਾਵੇਂ ਕੋਈ ਆਇਆ ਗਿਆ ਹੋਵੇ ਤੇ ਭਾਵੇਂ ਨਾ। ਨਵਦੀਪ।
ਹਾਂਜੀ।
ਤੇਰੀ ਪੜ੍ਹਾਈ ਠੀਕ ਚੱਲਣ ਡਈ ਆ ਨਾ?
ਪੜ੍ਹਾਈ ਤਾਂ ਮੰਮੀ ਬੜੀ ਵਧੀਆ ਚੱਲਣ ਡਈ ਜੇ।
ਚੱਲ ਇਹ ਆ ਵੀ ਜੇ ਕਿਤੇ ਪੁੱਛਣ ਪਾਛਣ ਦੀ ਲੋੜ ਹੁੰਦੀ, ਟਿਊਸ਼ਨ ਵਗੈਰਾ ਦੀ ਲੋੜ ਵਾ ਤੇ ਦੱਸ ਦੇ ਹੁਣ।
ਨਹੀਂ, ਹਲੇ ਤੇ ਮੰਮੀ ਕੋਈ ਲੋੜ ਨਹੀਂ ਆ, ਵਧੀਆ ਚੱਲਣ ਡਈ ਆ।
ਚੱਲ ਵਧੀਆ, ਤੇ ਮੈਂ ਤੈਨੂੰ ਪੁੱਛਣਾ ਸੀਗਾ।
ਹਾਂਜੀ।
ਵੀ ਸ਼ਹਿਰੋਂ ਤੇ ਤੁਸੀਂ ਹੋ ਆਈਆਂ ਜੇ, ਮੈਂ ਤੈਨੂੰ ਕੱਲੀ ਨੂੰ ਪੁੱਛਣਾ ਸੀ ਵੀ ਇਹਨੇ ਸੂਟ ਜ਼ਿਆਦਾ ਮਹਿੰਗੇ ਤੇ ਨਹੀਂ ਲਏ, ਠੀਕ ਠਾਕ ਹੀ ਲਏ ਆ?
ਨਹੀਂ ਮੰਮੀ, ਮਹਿੰਗੇ ਤੇ ਨਹੀਂ ਲਏ, ਮੈਂ ਤੇ ਉਦਾਂ ਜਿਹੜੇ ਮੈਂ ਕਿਹਾ ਸੀ ਕਿ ਆਹ ਸੋਹਣਾ ਲੱਗਣ ਡਿਆ, ਆਹ ਵਧੀਆ ਲੱਗਣ ਡਿਆ, ਮੇਰੀ ਪਸੰਦ ਦੇ ਲਏ ਆ।
ਚੱਲ ਫੇਰ ਤਾਂ ਫਰਕ ਪੈ ਗਿਆ ਇਹਦੇ ਵਿੱਚ। ਮੈਂ ਸ਼ਹਿਰ ਜਾ ਕੇ ਕਿਤੇ ਮਨ ਮਰਜ਼ੀਆਂ ਨਾ ਕੀਤੀਆਂ ਹੋਣ, ਉਦਾਂ ਤਾਂ ਹੁਣ ਜੀ ਜੀ ਕਰਦੀ ਫਿਰਦੀ ਆ।
ਨਹੀਂ, ਬੜਾ ਫਰਕ ਪੈ ਗਿਆ ਅੱਗੇ ਨਾਲੋਂ। ਆਹੋ। ਜਦੋਂ ਦੇ ਮਾਸੀ ਜੀ ਹੋ ਕੇ ਗਏ ਆ ਨਾ, ਵਾਹਵਾ ਮੱਤ ਆ ਗਈ ਆ ਹੁਣ ਨਹੀਂ।
ਚੱਲ ਕੋਈ ਗੱਲ ਨਹੀਂ, ਅਕਲ ਆਉਣੀ ਚਾਹੀਦੀ ਆ ਧੀਏ, ਘਰ ਏਦਾਂ ਨੀ ਗੇ ਚੱਲਦੇ। ਵੇਖ ਕੀ ਕਰਦੀ ਹੁੰਦੀ ਸੀਗੀ, ਮੇਰਾ ਤੇ ਮਨ ਹੀ ਚੁੱਕਿਆ ਗਿਆ ਸੀ ਵੀ ਗਾੜੀ ਘਰ ਕਿੱਦਾਂ ਚੱਲਣਾ ਵਾ ਸਾਡਾ। ਉਦਾਂ ਦਾ ਸਾਡਾ ਪੁੱਤ ਵਾ।
ਫਿਕਰ ਤੇ ਮੈਨੂੰ ਵੀ ਸੀਗਾ ਕਿ ਇਦਾਂ ਕਿੱਦਾਂ ਚੱਲਣਾ, ਇੱਕੋ ਇੱਕ ਤੇ ਹੈ, ਤੇ ਲਿਆਉਣੀ ਸੀ ਤੇ।
ਚੱਲ ਕੋਈ ਨਹੀਂ, ਹੁਣ ਉਹਨੂੰ ਲੱਗ ਗਈ ਆ ਸਮਝ ਵੀ ਇਹੋ ਮੇਰਾ ਘਰ ਵਾ, ਇੱਥੇ ਹੀ ਮੈਂ ਰਹਿਣਾ ਵਾ ਤੇ ਇਹਨਾਂ ਜੀਆਂ ਨਾਲ ਹੀ ਲਾ ਕੇ ਖਾਣੀ ਪੈਣੀ ਆ।
ਆਹੋ, ਨਹੀਂ ਮੈਨੂੰ ਵੀ ਕਹਿਣ ਡੇ ਸੀ ਕਿ ਇਹ ਜੇ ਮੈਨੂੰ ਕੋਈ ਨਾ ਸਮਝ ਆਇਆ ਕਰੂਗੀ ਘਰ ਦੇ ਕੰਮ 'ਚ ਤੇ ਤੂੰ ਮੇਰੀ ਹੈਲਪ ਕਰ ਦਿਆ ਕਰੀਂ। ਮੈਂ ਕੋਈ ਗੱਲ ਨਹੀਂ, ਮੈਂ ਕਰ ਦਿਆ ਕਰੂੰ, ਤੁਸੀਂ ਦੱਸ ਦਿਆ ਕਰੋ। ਕਹਿੰਦੀ ਕੋਈ ਗੱਲ ਨਹੀਂ, ਜੇ ਪੜ੍ਹਾਈ 'ਚ ਨਾ ਕੋ ਪਤਾ ਲੱਗੇ, ਜੇ ਕੋਈ ਹੈਲਪ ਤੇ ਮੈਨੂੰ ਦੱਸ ਦਿਆ ਕਰੀਂ, ਮੈਂ ਪੜ੍ਹਾਈ 'ਚ ਆਪੇ ਤੈਨੂੰ ਦੱਸ ਦਾਂਗੀ, ਹੈਲਪ ਕਰ ਦਾਂਗੀ। ਮੈਂ ਚੱਲ ਵਧੀਆ ਵਾ, ਜੇ ਮੈਨੂੰ ਨਾ ਸਮਝ ਆਏ ਤੁਸੀਂ ਮੇਰੀ ਪੜ੍ਹਾਈ 'ਚ ਕਰ ਦਿਓ ਤੇ ਮੈਂ ਤੁਹਾਡੀ ਘਰ 'ਚ ਕਰ ਦਾਂਗੀ।
ਨਹੀਂ ਨਹੀਂ ਪੁੱਤ, ਘਰ ਦੇ ਵਿੱਚ ਨਾ ਰਲ ਮਿਲ ਕੇ ਰਹੀਏ ਨਾ, ਫੇਰ ਹੀ ਟਾਈਮ ਪਾਸ ਹੁੰਦਾ ਵਾ। ਜੇ ਆਪਣੀਆਂ ਮਰਜ਼ੀਆਂ ਕਰੀਏ, ਇੱਕ ਜਣਾ ਇੱਧਰ ਨੂੰ ਜਾਵੇ, ਦੂਜਾ ਜਣਾ ਇੱਧਰ ਨੂੰ ਜਾਵੇ, ਤਾਂ ਟਾਈਮ ਪਾਸ ਨਹੀਂ ਹੁੰਦਾ। ਘਰ ਚਲਾਉਣੇ ਬੜੇ ਔਖੇ ਆ।
ਆਹ ਫਿਰ ਮੰਮੀ ਘਰ ਵੀ ਘਰ ਨਹੀਂ ਲੱਗਦਾ।
ਨਹੀਂ ਲੱਗਦਾ ਕਿ ਜਿਹੜਾ ਦਿਨ ਵਾ ਨਾ, ਪੰਜ ਪਹਾੜ ਲੱਗਦਾ ਵਾ, ਦਿਨ ਤਾਂ ਲੰਘਦਾ ਹੀ ਨਹੀਂਗਾ।
ਉਹੀ ਨਾ।
ਏਦਾਂ ਦੇ ਜੀ ਹੁਣ ਘਰ ਵਿੱਚ ਤੇ।
ਏਦਾਂ ਰਲ ਮਿਲ ਕੇ ਹੱਸ ਖੇਡ ਕੇ ਹੁਣ ਟਾਈਮ ਲੰਘਣ ਡਿਆ, ਚਲੋ ਪਤਾ ਹੀ ਨਹੀਂ ਲੱਗਦਾ ਦਿਨ ਕਿੱਥੇ ਲੰਘ ਜਾਂਦਾ।
ਇਹੋ ਹੀ ਤਾਂ ਗੱਲ ਵਾ। ਚੱਲ ਕੋਈ ਨਹੀਂ, ਸਿਆਣੇ ਕਹਿੰਦੇ ਹੁੰਦੇ ਦੇਰ ਆਵੇ ਦਰੁਸਤ ਆਵੇ, ਭਾਵੇਂ ਲੇਟ ਹੀ ਆਈ, ਅਕਲ ਤੇ ਆ ਗਈ ਇਹਨੂੰ।
ਆਹੋ ਇਹੀ ਮੰਮੀ ਇੰਨਾ ਹੀ ਸ਼ੁਕਰ ਕਰਦੇ ਕਿ ਚਲੋ ਟਾਈਮ ਸਿਰ ਆ ਗਈ।
ਆਹੋ, ਤੇ ਉਹ ਮੈਂ ਤੇਰੀ ਮਾਸੀ ਨੂੰ ਫੋਨ ਕੀਤਾ ਸੀ ਨਾਲੇ ਵੀ ਕਿੱਦਾਂ ਵਿਆਹ ਦੀਆਂ ਤਿਆਰੀਆਂ, ਤੇ ਕਹਿਣ ਡਈ ਸੀ ਵੀ ਕੋਈ ਗੱਲ ਨਹੀਂ, ਹੋ ਗਈਆਂ ਤਿਆਰੀਆਂ ਤੇ ਸਮਾਨ ਸਮੂਨ ਨਵਦੀਪ ਨੇ ਲੈ ਦਿੱਤਾ ਸੀਗਾ, ਇਹ ਪਹਿਲਾਂ ਘਲਾ ਦੀ। ਤੇ ਵੇਖ ਲਾ ਹੁਣ ਤੂੰ ਵੀ ਪਹਿਲਾਂ ਜਾਣਾ ਵਾ ਕਿ ਵਿਆਹ ਤੇ ਜਾਣਾ ਵਾ।
ਮੈਂ ਮੰਮੀ ਵੇਖਦੀ ਆ, ਪਹਿਲਾਂ ਮੈਂ ਮਾੜਾ ਜਿਹਾ ਕਾਲਜ ਦਾ ਹਿਸਾਬ ਕਿਤਾਬ ਲਾ ਕੇ ਨਾ ਫਿਰ
ਆਪੇ ਆਪਣੀ ਮਾਸੀ ਨਾਲ ਗੱਲ ਕਰ ਲਈ, ਮੈਨੂੰ ਬੁਰੀ ਨਾ ਬਣਾਵੀਂ ਵੀ ਮਾਂ ਨੇ ਨਹੀਂ ਆਉਣ ਦਿੱਤਾ।
ਕੋਈ ਨਹੀਂ, ਮੈਂ ਆਪੇ ਕਰ ਲੂੰਗੀ, ਕੋਈ ਗੱਲ
ਆਹੋ, ਉਹਨੇ ਝੱਟ ਕਹਿ ਦੇਣਾ ਵਾ, ਤੂੰ ਡੱਕਿਆ ਹੋਣਾ ਕੁੜੀ ਨੂੰ, ਮੇਰੀ ਕੁੜੀ ਜੋ ਹੈ ਨਹੀਂ ਆ ਤਾਂ ਕਰਕੇ।
ਉਹ ਹੁਣ ਤੁਹਾਡੀਆਂ ਭੈਣਾਂ ਦੀ ਆਪਸੀ ਗੱਲ ਹੈ, ਨਹੀਂ ਮੈਂ ਆਪੇ ਗੱਲ ਕਰ ਲੂੰਗੀ ਮਾਸੀ ਨਾਲ, ਕੋਈ ਗੱਲ ਨੀ।
ਨਹੀਂ ਨਹੀਂ, ਭੈਣਾਂ ਦੀ ਆਪਸੀ ਗੱਲ ਤੇ ਹੈਗੀ, ਤੂੰ ਆਪੇ ਗੱਲ ਕਰ ਲਈ ਇੱਕ ਵਾਰ।
ਕੋਈ ਨਹੀਂ, ਮੈਂ ਆਪੇ ਲਾ ਕੇ ਨਾ ਹਿਸਾਬ ਕਿਤਾਬ ਕਾਲਜ ਦਾ ਤੇ ਮੈਂ ਆਪੇ ਮਾਸੀ ਨਾਲ ਕਰ ਲਾਂਗੀ ਗੱਲ।
ਆਹੋ, ਤੇ ਕੱਲ ਨੂੰ ਕਾਲਜ ਜਾਵੇਂਗੀ ਨਾ ਤੇ ਕੱਪੜਿਆਂ ਵਾਲੀ ਵੱਲੋਂ ਹੋ ਆਵੀਂ ਵੀ ਸੀਤੇ ਵੀ ਆ ਕਿ ਨਹੀਂ ਸਾਡੇ।
ਆਹੋ, ਉਹ ਵੀ ਪਤਾ ਕਰ ਦੂੰਗੀ, ਜਾਣਾ ਮੈਂ ਓਦਾਂ ਵੀ ਆਪਣਾ ਨੀ ਦਿੱਤਾ ਮੈਂ ਉਹਦੇ ਫੰਕਸ਼ਨ ਜੇ ਕਰਕੇ।
ਕੋਈ ਨੀ, ਉਹਨੂੰ ਕਹੀਂ ਵੀ ਟਾਈਮ ਨਾਲ ਸੀਨ ਦਵੀਂ, ਇਹ ਨਾ ਹੋਵੇ ਉਧਰੋਂ ਵਿਆਹ ਆ ਜੇ ਤੇ ਉਧਰੋਂ ਹੀ ਤੇਰੇ ਤਰਲੇ ਲੈਂਦੇ ਫਿਰੀਏ।
ਕੋਈ ਨਹੀਂ, ਮੈਂ ਕਾਲਜ ਤੋਂ ਆਉਂਦੀ ਆਉਂਦੀ ਹੋਊਂਗੀ, ਇੱਕ ਗੇੜਾ ਲਾਉਂਗੀ ਉਹਦੇ ਵੱਲ।
ਚੱਲ ਠੀਕ ਆ ਫਿਰ, ਕਰ ਲਾ ਕੰਮ ਧੰਦਾ ਤੂੰ ਵੀ ਕੋਈ ਕਰਨਾ ਵਾ ਤੇ।
ਠੀਕ ਆ, ਵੇਖਦੀ ਮੈਂ।
ਮੈਨੂੰ ਤਾਂ ਲੱਗਦਾ ਇਹਨੂੰ ਅਕਲ ਆ ਹੀ ਗਈ ਆ ਹੁਣ। ਹੁਣ ਬਹੁਤਾ ਖਰਚਾ ਨਹੀਂ ਕਰੂਗੀ, ਓਨੇ ਦੇ ਵਿੱਚ ਹੀ ਸਰ ਗਿਆ। ਨਹੀਂ ਤਾਂ ਕਹਿਣਾ ਸੀ ਮੈਨੂੰ ਕੱਲੀ ਨੂੰ ਕੱਪੜੇ ਚਾਹੀਦੇ ਆ, ਨਵਦੀਪ ਤੇ ਮੈਨੂੰ ਅੱਖੀਂ ਨਾ ਦਿਖੇ ਕਿਤੇ, ਕੱਲੀ ਹੋਵਾਂ ਮੈਂ।
ਭਾਬੀ ਜੀ,
ਹਾਂਜੀ, ਆ ਜਾਓ।
ਇੱਕ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ।
ਕਰੋ ਗੱਲ, ਕੀ ਹੋਇਆ?
ਮੈਂ ਕਿਹਾ ਤੁਹਾਨੂੰ ਪਤਾ ਤਾਂ ਹੀ ਆ ਮੇਰੇ ਕਾਲਜ ਫੰਕਸ਼ਨ ਆ,
ਹਾਂ, ਫੰਕਸ਼ਨ ਆ ਹੈਗਾ।
ਤੇ ਉੱਥੇ ਨਾ ਸਾਰੇ ਕਹਿੰਦੇ ਕਿ ਚੱਲ ਆਪਣੀ ਫੈਮਿਲੀ ਮੈਂਬਰਸ ਨੂੰ ਵੀ ਲੈ ਕੇ ਆ ਸਕਦੇ ਆ।
ਅੱਛਾ ਅੱਛਾ, ਘਰ ਦੇ ਜਾ ਸਕਦੇ ਮਤਲਬ।
ਹਾਂ।
ਐਨੂਅਲ ਫੰਕਸ਼ਨ ਹੋਣਾ ਨਾ?
ਹਾਂ, ਐਨੂਅਲ ਫੰਕਸ਼ਨ ਵਾਂਗੂ ਆ।
ਠੀਕ ਆ।
ਤੇ ਹੁਣ ਮੰਮੀ ਨੇ ਤੁਹਾਨੂੰ ਪਤਾ ਕਿ ਮੰਮੀ ਨੇ ਤਾਂ ਕਹਿਣਾ ਮੈਂ ਨਹੀਂ ਜਾਣਾ, ਮੈਂ ਉੱਥੇ ਜਾ ਕੇ ਕੀ ਕਰਨਾ।
ਆਹੋ ਮੰਮੀ, ਇਹ ਤੇ ਹਨਾ ਬਹਿਣਾ ਵੀ ਪੈਂਦਾ, ਔਖਾ ਹੋ ਜਾਂਦਾ ਬੰਦਾ।
ਤੇ ਮੈਂ ਕਿਹਾ ਕਿ ਤੁਸੀਂ ਮੇਰੇ ਨਾਲ ਚੱਲ ਜਾਂਦੇ, ਨਾਲੇ ਉੱਥੇ ਤੁਹਾਨੂੰ ਪਤਾ ਜੇ ਤਿਆਰ ਹੋਣਾ ਨਾ ਤੇ ਫਿਰ ਹੇਅਰ ਸਟਾਈਲ ਵਗੈਰਾ ਬਣਾਉਣਾ ਆ, ਤੇ ਮੈਂ ਕਿਹਾ ਕਿ ਚੱਲ ਤੁਸੀਂ ਬਣਾ ਦੋਗੇ ਮੇਰੇ ਨਾਲ।
ਹੂੰ। ਮੈਂ ਨਾਲ ਚੱਲਾਂ, ਮੰਮੀ ਹੁਣੀ ਜਾਣ ਦੇਣਗੇ?
ਮੈਂ ਆਪਣੀ ਮੰਮੀ ਉਹਨਾਂ ਨਾਲ ਕਰ ਲੂੰਗੀ ਗੱਲ।
ਉੱਥੇ ਮੇਰੀ ਹੁਣ ਸਹੇਲੀਆਂ, ਉਹਨਾਂ ਦੇ ਵੀ ਘਰਦਿਆਂ ਨੇ ਆਉਣਾ ਹੈ, ਨਾਲੇ ਉੱਦਾਂ ਵੀ ਕਹਿੰਦੇ ਕਿ ਚੱਲ ਭਾਬੀ ਨੂੰ ਮਿਲਣਾ ਸੀ ਤੇ ਨਾਲੇ ਮਿਲਾ ਲਵਾਂਗੇ ਆਪਾਂ।
ਅੱਛਾ। ਕੋਈ ਨੀ, ਮੰਮੀ ਡੈਡੀ ਨੂੰ ਪੁੱਛ ਲੈਂਦੇ ਆ, ਜੇ ਕਹਿਣਗੇ ਤੇ ਚੱਲ ਜਾਂਗੇ।
ਨਾਲੇ ਘਰੇ ਵੀ ਬੈਠੇ ਨੇ ਸਾਰੀ ਦਿਹਾੜੀ, ਕਈ ਟਾਈਮ ਪਾਸ ਹੋ ਜੂ, ਕੁਛ ਇੰਜੋਇਮੈਂਟ ਹੋ ਜੂ।
ਨਾਲੇ ਉੱਥੇ ਵਧੀਆ ਐਵੇਂ ਐਨੂਅਲ ਫੰਕਸ਼ਨ ਤਾਂ ਵੈਸੇ ਬੜਾ ਵਧੀਆ ਹੁੰਦਾ, ਗਿੱਧਾ ਭੰਗੜਾ ਕਿੰਨਾ ਕੁਛ ਹੁੰਦਾ ਹੈ।
ਸਾਰਾ ਕੁਛ ਐਂਟਰਟੇਨਮੈਂਟ ਹੋ ਜੂ, ਨਾਲੇ ਆਪਣਾ ਵੀ ਥੋੜਾ ਟਾਈਮ।
ਨਾਲੇ ਕਾਲਜ ਲੈਵਲ ਦਾ ਤੇ ਐਨੂਅਲ ਫੰਕਸ਼ਨ ਵੇਖਣ ਵਾਲਾ ਹੁੰਦਾ ਹੈ।
ਆਹੋ, ਤੁਹਾਨੂੰ ਪਤਾ ਹੀ ਆ ਫਿਰ, ਨਾਲੇ ਵਧੀਆ ਥੋੜਾ ਜਿਹਾ ਇਨਵਾਇਰਨਮੈਂਟ ਚੇਂਜ ਹੋ ਜੂਗਾ ਨਾ।
ਤੁਸੀਂ ਪਾਰਟਿਸਿਪੇਟ ਕੀਤਾ ਤੁਸੀਂ ਕਿਸੇ 'ਚ?
ਮੈਂ ਤੁਹਾਨੂੰ ਪਤਾ ਮੈਂ ਕਰਨਾ ਤੇ ਸੀਗਾ, ਪਰ ਹੁਣ ਆਹ ਮਾਸੀ ਦੇ ਮੁੰਡੇ ਦੇ ਵਿਆਹ ਕਰਕੇ ਫਿਰ ਮੈਨੂੰ ਇੰਨੀ ਪ੍ਰੈਕਟਿਸ ਫਿਰ ਮੈਂ ਕੀਤਾ ਹੀ ਨਹੀਂ।
ਆਹੋ, ਫਿਰ ਰਿਹਰਸਲ ਨਹੀਂ ਨਾ ਹੋਣੀ ਸੀ। ਅੱਛਾ ਅੱਛਾ।
ਓਦਾਂ ਚਲੋ ਤਿਆਰ ਤਿਉਰ ਤੇ ਹੋ ਹੀ ਜਾਵਾਂਗੇ।
ਆਹੋ, ਉਹ ਤੇ ਚੱਲ ਐਨੂਅਲ ਫੰਕਸ਼ਨ ਹੈ, ਜਾਣਾ ਤਾਂ ਚਾਹੀਦਾ, ਕਲਾਸ ਸਾਰੀ ਹੋਣੀ ਆ, ਜਿੱਦਾਂ ਵੀ ਆ।
ਤੇ ਮੈਂ ਕਿਹਾ ਚੱਲ ਘੁੰਮ ਫਿਰ ਆਉਂਦੇ ਆ, ਨਾਲੇ ਮਿਲ
ਆਹੋ, ਚੱਲ ਮੇਰਾ ਵੀ ਜੀ ਮਨ ਕਰਨ ਡਿਆ ਜਾਣ ਦਾ, ਹੁਣ ਤੂੰ ਮੈਨੂੰ ਆਣ ਕੇ ਕਹਿ ਤੇ ਦਿੱਤਾ, ਹੁਣ ਮੇਰਾ ਮਨ ਕਰਨ ਲੱਗ ਪਿਆ, ਚੱਲ ਮੈਂ ਜਾਊਂਗੀ।
ਮੰਮੀ ਨਾਲ ਮੈਂ ਆਪੇ ਗੱਲ ਕਰ ਲਊ, ਮੰਮੀ ਡੈਡੀ ਨਾਲ, ਵੀਰ ਜੀ ਨਾਲ ਵੀ ਮੈਂ ਆਪੇ ਕਰ ਲੂੰਗੀ, ਕੋਈ ਨਹੀਂ।
ਨਹੀਂ, Lakhbir ਨੇ ਨੀ ਕੁਛ ਕਹਿਣਾ, ਪਰ ਇਹ ਹੈ ਕਿ ਉਹਨਾਂ ਨੂੰ ਕਵਾਂਗੇ ਨਾ ਕਿ ਸਾਨੂੰ ਛੱਡਣ ਉਹ ਚਲੇ ਜਾਣਗੇ ਤੇ ਬਾਅਦ ਚ ਲੈਣ ਵੀ ਚੱਲ ਜਾਣਗੇ ਗੱਡੀ ਤੇ।
ਆਹੋ, ਕੋਈ ਨਹੀਂ, ਕਹਿ ਲਾਂਗੀ ਮੈਂ।
ਤੇ ਮੰਮੀ ਨਾਲ ਕੋਈ ਨੀ ਗੱਲ ਕਰ ਲਾਂਗੇ।
ਉਹ ਮੈਂ ਕਰ ਲੈਣਾ, ਉਹਨਾਂ ਨੇ ਮਨਾ ਕਰਨਾ।
ਕਿੰਨੇ ਤੋਂ ਕਿੰਨੇ ਵਜੇ ਤੱਕ ਐਨੂਅਲ ਫੰਕਸ਼ਨ ਹੈ?
ਐਨੂਅਲ ਫੰਕਸ਼ਨ ਇਹ ਕੋਈ 9-10 ਵਜੇ ਨਾਲ ਸਟਾਰਟ ਹੋਣਾ ਵਾ।
ਹਾਂ।
ਤੇ 2-3 ਵਜੇ ਤੱਕ ਖਤਮ ਹੋ ਜਾਣਾ ਹੈ।
ਚਲੋ ਕੋਈ ਹਾਂ, ਉਹਦੇ ਅਕੋਰਡਿੰਗ ਹੀ ਹੋਣਾ।
ਕਾਲਜ ਟਾਈਮ ਦੇ ਅਕੋਰਡਿੰਗ
ਚੱਲ ਕੋਈ ਨੀ, ਏਦਾਂ ਕਰੀਂ ਤੂੰ ਫਿਰ ਮੰਮੀ ਨਾਲ ਗੱਲ ਕਰ ਲਈ, ਪੁੱਛ ਲਈ, ਜਿੱਦਾਂ ਵੀ ਕਹਿਣਗੇ ਫਿਰ ਆਪਾਂ ਚੱਲ ਜਾਂਗੇ।
ਹਾਂ, ਮੈਂ ਮੰਮੀ ਨਾਲ ਗੱਲ ਕਰ ਲੈਣੀ, ਡੈਡੀ ਨਾਲ ਵੀ, ਤੇ ਤੁਸੀਂ ਵੀਰ ਜੀ ਨਾਲ ਨਾ ਹੋ ਤੇ ਫਿਰ ਆਪੇ ਕਰ ਲਿਓ ਗੱਲ।
ਸੂਟ ਉਦੋਂ ਤੱਕ ਸੀਪ ਜਾਣਗੇ ਨਾ, ਮੇਰਾ ਵੀ ਸੀਪ ਜਾਏਗਾ ਨਾ।
ਸੀ ਉਹ ਮੈਂ ਕਰ ਲੈਣੀ ਗੱਲ ਆਪੇ।
ਚੱਲ ਫਿਰ ਠੀਕ ਆ, ਉਹੀ ਸੂਟ ਨਵੇਂ ਪਾ ਕੇ ਜਾਵਾਂਗੇ ਕਿ ਸਾਰਿਆਂ ਨਾਲ ਚਲੋ ਠੀਕ ਆ।
ਆਹੋ, ਮੰਮੀ ਨਾਲ ਕਰ ਲੈਣੀ ਮੈਂ ਗੱਲ, ਕੋਈ ਤੇ ਵੀਰ ਜੀ ਨਾਲ ਮਾੜੀ ਜਿਹੀ ਕਰ ਲਿਓ।
ਹਾਂ, ਮੈਂ Lakhbir ਨੂੰ ਪੁੱਛ ਲੈਣੀ। ਠੀਕ ਹੈ, ਚੱਲ ਚੱਲ ਲੈ, ਆ ਵੀ ਵਧੀਆ ਹੋ ਗਿਆ।
ਠੀਕ ਠੀਕ।
ਐਨੂਅਲ ਫੰਕਸ਼ਨ ਤੇ ਤਾਂ ਵੈਸੇ ਬੜਾ ਮਨ ਕਰਦਾ ਜਾਣ ਦਾ। ਚੱਲ ਜਾਵਾਂਗੇ, ਰੌਣਕ ਮੇਲਾ ਤੇ ਵੇਖਾਂਗੇ ਘੜੀ।